ਆਪਾਂ ਪਿਛਲੇ ਦਿਨ ਦੇਖਿਆ ਕਿ ਬਹੁਤ ਇਹ ਗੱਲਬਾਤ ਹੁੰਦੀ ਰਹੀ ਸੁਖਬੀਰ ਬਾਦਲ ਦੇ ਅਸਤੀਫੇ ਦੇ ਬਾਰੇ ਕਿ ਭਾਈ ਉਹ ਪ੍ਰਧਾਨਗੀ ਤੋਂ ਅਸਤੀਫਾ ਦੇਣ, ਹਨਾ। ਵਿਰੋਧੀਆਂ ਨੇ ਅਸਤੀਫਾ ਮੰਗਿਆ ਵੀ, ਹੁਣ ਅਸਤੀਫਾ ਆ ਗਿਆ। ਉਹਦੇ ਵਿੱਚ ਮਿੰਟੂ ਜੀ ਕਈ ਸਾਰੇ ਸਵਾਲ ਹੀ ਖੜ੍ਹੇ ਹੋ ਗਏ ਕਿ ਇਹ ਸਾਰੀ ਪਿੱਛੇ ਦੀ ਜਿਹੜੀ ਪਿੱਠ ਭੂਮੀ ਆ ਜਾਂ ਇਹ ਫੈਸਲਾ ਆਉਣ ਤੱਕ ਦੀ ਸਾਰੀ ਗੱਲਬਾਤ ਕਿਵੇਂ ਹੋਈ, ਕੀ ਸੋਚ ਵਿਚਾਰ ਇਹਦੇ ਪਿੱਛੇ ਹੋਇਆ ਜਾਂ ਫਿਰ ਇਹਦਾ ਕੋਈ ਹੋਰ ਕਾਰਨ ਵੀ ਰਿਹਾ।
ਦੇਖੋ, ਗੱਲ ਇਹ ਆ ਕਿ ਅਸਤੀਫਾ ਇੱਕ ਆਇਆ, ਉਸ ਤੋਂ ਬਾਅਦ ਅਸਤੀਫੇ ਆ ਰਹੇ ਨੇ।
ਅਸਤੀਫੇ ਆ ਰਹੇ ਨੇ, ਬਿਲਕੁਲ।
ਐਨ ਕੇ ਸ਼ਰਮਾ ਥੋੜੀ ਦੇਰ ਪਹਿਲਾਂ ਅਸਤੀਫਾ ਦੇ ਗਏ ਨੇ ਜੀ।
ਹੂੰ। ਜੀ ਜੀ ਜੀ।
ਤੇ ਦੂਜੀ ਗੱਲ ਇਹ ਆ ਕਿ ਝਿੰਜਰ ਸਾਹਿਬ ਨੂੰ ਮੈਂ ਦੇਖ ਰਿਹਾ ਸੀਗਾ, ਜਿਹੜੇ ਇਹਨਾਂ ਦੇ ਯੂਥ ਦੇ ਹੈਗੇ ਨੇ ਆਗੂ, ਉਹ ਜਾ ਕੇ ਕਾਰਜਕਾਰੀ ਪ੍ਰਧਾਨ ਨੂੰ ਕਹਿ ਰਹੇ ਆ ਕਿ ਫਿਰ ਸਾਡਾ ਵੀ ਅਸਤੀਫਾ ਆਇਆ ਸਮਝੋ।
ਹੂੰ। ਜੀ।
ਮਤਲਬ ਕਿ ਅਸਤੀਫਿਆਂ ਦੀ ਤੇ ਲੜੀ ਬੜੀ ਲੰਮੀ ਹੋ ਗਈ ਆ, ਝੜੀ ਲੱਗ ਗਈ ਆ ਇੱਕ ਤਰ੍ਹਾਂ ਨਾਲ ਕਹਿ ਲਓ।
ਲਾਈਨ ਲੱਗੀ ਹੈ ਜੀ, ਝੜੀ ਲੱਗੀ, ਬਿਲਕੁਲ।
ਦਰਅਸਲ ਕੀ ਆ, ਜਿਹੜੀ ਮੇਰੀ ਜਾਣਕਾਰੀ, ਤੁਹਾਨੂੰ ਯਾਦ ਹੋਣਾ, ਦੋ ਚੀਜ਼ਾਂ ਆਪਾਂ ਕਹੀਆਂ ਸੀਗੀਆਂ, ਦੋ ਮੀਟਿੰਗਾਂ ਦਾ ਜ਼ਿਕਰ ਕੀਤਾ ਸੀਗਾ।
ਹੂੰ। ਬਿਲਕੁਲ।
ਲੰਗਾਹ ਵਾਲੀ ਮੀਟਿੰਗ ਸਭ ਤੋਂ ਪਹਿਲਾਂ ਆਪਾਂ ਗੱਲ ਕਹੀ ਸੀਗੀ ਤੁਹਾਡੇ ਸਾਹਮਣੇ, ਚਲੋ ਉਹ ਵੀ ਆ ਜਾਣੀ ਆ, ਉਹ ਆ ਹੀ ਗਈ ਆ, ਹੁਣ ਐਲਾਨ ਹੀ ਕਰ ਦਿੱਤਾ ਉਹਨਾਂ ਨੇ, ਐਲਾਨੀਆਂ ਕਹਿ ਦਿੱਤਾ ਉਹਨਾਂ ਨੇ।
ਹੂੰ। ਜੀ। ਆ ਹੀ ਜਾਣਾ, ਆ ਹੀ ਜਾਣੀ, ਬਿਲਕੁਲ। ਜੀ ਜੀ ਜੀ।
ਦੂਜਾ ਆਪਾਂ ਜ਼ਿਕਰ ਕੀਤਾ ਸੀਗਾ, ਇੱਕ ਮੀਟਿੰਗ ਜਿਹੜੀ ਆ ਉਹ ਇਹਨਾਂ ਦੀ ਹੋਈ ਸੀ, ਗਿਆਨੀ ਹਰਪ੍ਰੀਤ ਸਿੰਘ, ਇਸ ਤੋਂ ਇਲਾਵਾ ਧਾਮੀ ਸਾਹਿਬ ਤੇ ਭੂੰਦੜ ਸਾਹਿਬ, ਉਹ ਵੀ ਆਪਾਂ ਗੱਲ ਕੀਤੀ ਤੇ ਮੁੜ ਕੇ ਦੂਜੇ ਤੀਜੇ ਦਿਨ ਚੀਜ਼ਾਂ ਜਗਜਾਰ ਹੋ ਗਈਆਂ।
ਹੂੰ। ਜੀ। ਜਗਜ਼ਾਰ ਹੋ ਗਈਆਂ, ਬਿਲਕੁਲ ਜੀ।
ਹੁਣ ਗੱਲ ਇਹ ਆ ਕਿ ਜਿਹੜੀ ਜਾਣਕਾਰੀ ਸਾਡੇ ਕੋਲ ਆ
ਜੀ।
ਉਹਦੇ ਅਨੁਸਾਰ ਕਹਾਣੀ ਇਹ ਆ ਸਾਹਿਬ ਕਿ ਜਿਹੜੀ ਇਹ ਮੀਟਿੰਗ ਹੋਈ ਤਿੰਨਾਂ ਦੀ, ਉਸ ਤੋਂ ਬਾਅਦ ਇਹ ਜਿਹੜੇ ਦੋ ਕਹਿ ਲਓ ਕਿ ਲੀਡਰ ਨੇ,
ਹੂੰ।
ਉਹ ਦੋਵੇਂ ਲੀਡਰ ਜਿਹੜੇ ਆ ਉਹ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਆ, ਤਾਂ ਉਸ ਤੋਂ ਬਾਅਦ ਇਹ ਤੱਤ ਫੱਟ ਕਹਿ ਲਓ ਕਿ ਅਸਤੀਫਾ ਆ ਜਾਂਦਾ।
ਹੂੰ।
ਹੁਣ ਇਹ ਜਿਹੜਾ ਅਸਤੀਫਾ ਆਇਆ ਉਹਨੂੰ ਕਿਹਾ ਗਿਆ ਕਿ ਪ੍ਰਵਾਨ ਨਹੀਂ ਕੀਤਾ। ਅੱਜ ਇਹਨਾਂ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀਗੀ
ਜੀ ਬਿਲਕੁਲ, ਅਜੇ ਤੱਕ ਪ੍ਰਵਾਨ ਨਹੀਂ ਕੀਤਾ ਉਹਨਾਂ ਨੇ।
ਉਹਦੇ 'ਚ ਕਹਿੰਦੇ ਆ ਕਿ ਹਾਲੇ ਚਰਚਾ ਕਰਨਾ। ਤੇ ਇਹਦਾ ਮਤਲਬ ਇਹ ਆ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਲਾਹ ਮਸ਼ਵਰਾ ਚਰਚਾ ਇਹਦੇ ਤੇ ਨਹੀਂ ਹੋਈ, ਸਿੱਧਾ ਹੋਇਆ ਤੇ ਅਸਤੀਫਾ ਹੋਇਆ।
ਹੂੰ। ਹੂੰ। ਜੀ ਜੀ ਜੀ।
ਯਾਨੀ ਜਿਵੇਂ ਹੀ ਇਹ ਗੱਲ, ਚਾਹੇ ਉਹ ਯੂਥ ਦੇ ਲੀਡਰ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਪੱਖੀ ਨੇਤਾ ਹੋਣ, ਜਿਵੇਂ ਹੀ ਉਹਨਾਂ ਤੱਕ ਗੱਲ ਪਹੁੰਚੀ ਕਿ ਇਹ ਤੇ ਜੀ ਤਿੰਨਾਂ ਨੇ ਮੀਟਿੰਗ ਕੀਤੀ ਆ, ਤੇ ਤਿੰਨਾਂ ਨੇ ਮੀਟਿੰਗ ਕਰਨ ਤੋਂ ਬਾਅਦ ਦੋ ਜਣਿਆਂ ਨੇ ਆ ਕੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਹ ਸਲਾਹ ਮਸ਼ਵਰਾ ਕਰਕੇ ਤੇ ਨਤੀਜਾ ਕੱਢਿਆ ਤੇ ਤੁਸੀਂ ਅਸਤੀਫਾ ਦੇ ਦਿਓ।
ਹੂੰ। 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 ਜੀ ਜੀ। ਹੂੰ।
ਹੁਣ ਉਹ ਅਸਤੀਫੇ ਦਾ ਖਲਾਰਾ ਪੈ ਗਿਆ।
ਹੂੰ।
ਖਲਾਰਾ ਇਸ ਕਦਰ ਪਿਆ ਕਿ ਉੱਥੇ ਜਾ ਕੇ ਹਵਾਲਾ ਦਿੱਤਾ ਜਾ ਰਿਹਾ ਕਿ ਜੀ ਸੁਖਬੀਰ ਸਿੰਘ ਬਾਦਲ ਇਸ ਵੇਲੇ ਟਵਿੱਟਰ ਤੇ ਟ੍ਰੈਂਡ ਕਰ ਰਹੇ ਨੇ ਜੀ, ਐਕਸ ਤੇ ਵੀ ਉਹਨਾਂ ਦੇ ਹੱਕ ਦੇ ਵਿੱਚ ਤੇ ਕਹਿ ਰਿਹਾ ਕਿ ਮੈਂ ਸਟੈਂਡ ਕਰਦਾ ਜੀ, ਮੁਹਿੰਮ ਚੱਲ ਗਈ ਤੇ ਤੁਸੀਂ ਇਹਦੇ ਤੇ ਵਿਚਾਰ ਚਰਚਾ ਕਰੋ।
ਹੂੰ। ਬਿਲਕੁਲ। ਇੱਕ ਮੁਹਿੰਮ ਤਰ੍ਹਾਂ ਜਿਵੇਂ ਕਹਿ ਲਓ ਹਨਾ ਜੀ।
ਉਹ ਕਹਿੰਦੇ ਜੀ ਚਰਚਾ ਹੁਣ ਜ਼ਿਲ੍ਹਾ ਪੱਧਰੀ ਮੀਟਿੰਗਾਂ 'ਚ ਕੀਤੀ ਜਾਊਗੀ। ਇਹਦਾ ਮਤਲਬ ਉਹੀ ਹੈ ਨਾ ਜੋ ਸਾਡੀ ਜਾਣਕਾਰੀ ਆ ਕਿ ਦਰਅਸਲ ਇਹ ਅਸਤੀਫੇ ਜਿਹੜੇ ਆ ਉਹ ਇਸ ਕਰਕੇ ਹੀ ਆਉਣੇ ਸਟਾਰਟ ਹੋ ਗਏ ਕਿਉਂਕਿ ਕਿਤੇ ਨਾ ਕਿਤੇ ਇਹ ਸਮਝਿਆ ਗਿਆ ਕਿ ਇਹ ਤਿੰਨ ਲੀਡਰਾਂ ਦੀ, ਯਾਨੀ ਸਿੱਖ ਲੀਡਰਾਂ ਦੀ ਵਿੱਚ ਜਥੇਦਾਰ ਸਾਹਿਬ ਆ ਗਏ, ਕਿ ਇਹਨਾਂ ਦੀ ਆਪੋ ਵਿੱਚ ਦੀ ਮੀਟਿੰਗ ਹੋਈ।
ਹੂੰ। ਫਿਰ ਤਾਂ ਲੰਬਾ ਗਿਆ ਕੰਮ। ਹੂੰ। ਜੀ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਥੋੜਾ ਕਹਿ ਲਓ ਕਿ ਪ੍ਰੇਰਿਤ ਕਰ ਲਿਆ ਗਿਆ ਕਿ ਜੀ ਤੁਸੀਂ ਇਦਾਂ ਕਰ ਲਓਗੇ ਤੇ ਠੀਕ ਹੋਏਗਾ, ਪਰ ਉਸ ਮਾਮਲੇ ਨੂੰ ਕਹਿ ਲਓ ਕਿ ਪ੍ਰਵਾਨ ਨਹੀਂ ਕਰ ਰਿਹਾ ਇੱਕ ਬਹੁਤ ਵੱਡਾ ਅਕਾਲੀ ਦਲ ਦੇ ਵਿੱਚ ਸੁਖਬੀਰ ਪੱਖੀ ਤਬਕਾ ਕਹਿ ਲਓ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਪੱਖੀ ਸਟੈਂਡ ਰੱਖਦਾ।
ਹੂੰ। ਜੀ। ਹੂੰ, ਬਿਲਕੁਲ।
ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ ਆ ਕਿ ਜਿਵੇਂ ਇਹ ਚੀਜ਼ਾਂ ਜਿਹੜੀਆਂ ਉਹ ਥੱਲੇ ਆਈਆਂ, ਥੱਲੇ ਇਨ ਸੈਂਸ ਕਿ ਲੋਕਾਂ ਤੱਕ ਪਹੁੰਚੀਆਂ, ਅਕਾਲੀ ਲੀਡਰਾਂ ਤੱਕ ਪਹੁੰਚੀਆਂ, ਤਾਂ ਉਹ ਤੋਂ ਬਾਅਦ ਫਿਰ ਇਹ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਹੋ ਸਕਦਾ ਕਿ ਬਈ ਕਥਿਤ ਤੌਰ ਤੇ ਕੋਈ ਗੁੰਮਰਾਹਕੁਨ ਗੱਲਾਂ ਕਹਿ ਕੇ ਨਾਲ ਤੋਰ ਲਿਆ ਗਿਆ ਹੋਵੇ ਜਾਂ ਕੁਝ ਹੋਰ ਚੀਜ਼ਾਂ ਕਹਿ ਕੇ ਨਾਲ ਤੋਰ ਲਿਆ ਗਿਆ ਹੋਵੇ, ਪਰ ਬੜੀ ਗੁੰਝਲਦਾਰ ਸਥਿਤੀ ਹੈ ਇਸ।
ਜੀ ਜੀ ਜੀ। ਹੂੰ। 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 ਹਾਂਜੀ, ਬਿਲਕੁਲ। ਹੂੰ। ਗੁੰਝਲਦਾਰ ਹੈ ਔਰ ਅਚਾਨਕ ਹੋਣ ਕਰਕੇ ਥੋੜ੍ਹਾ ਕਹਿ ਲਓ ਕਿ ਲੜਖੜਾ ਜੇ ਵੀ ਗਿਆ ਸਾਰਾ। ਅਕਾਲੀ ਦਲ ਦਾ ਤਾਂ ਚਲੋ ਹਾਲ ਪਹਿਲਾਂ ਠੀਕ ਨਹੀਂ ਸੀਗਾ, ਹੁਣ ਹੋਰ ਵੀ ਹੈ। ਜੇ ਅਸਤੀਫਾ ਆ ਜਾਂਦਾ, ਮਨਜ਼ੂਰ ਹੋ ਜਾਂਦਾ, ਤੇ ਫਿਰ ਨਵੇਂ ਪ੍ਰਧਾਨ ਕੌਣ ਬਣਦੇ ਨੇ, ਤਾਂ ਕਾਫੀ ਸਾਰੀਆਂ ਗੱਲਾਂ ਨਵੀਆਂ ਆ ਜਾਂਦੀਆਂ।
ਦੇਖੋ ਹਾਂਜੀ, ਉਹ ਤਾਂ ਹੈ ਹੀ ਆ ਕਿ ਜੇ ਮੰਨ ਲਓ ਅਸਤੀਫਾ ਪ੍ਰਵਾਨ ਹੋ ਜਾਂਦਾ ਫਿਰ ਦਸੰਬਰ 'ਚ ਇਹਨਾਂ ਨੂੰ ਪ੍ਰਧਾਨ ਚੁਣਨਾ ਪੈਣਾ।
ਜੀ। ਹੂੰ।
ਪ੍ਰਧਾਨ ਕੌਣ ਹੋਏਗਾ ਉਹ ਇੱਕ ਵੱਡਾ ਮਸਲਾ ਹੈ।
ਜੀ ਜੀ।
ਪਰ ਇਹ ਸਾਫ਼ ਹੈ, ਸਪਸ਼ਟ ਹੈ ਕਿ ਚਰਚਾ ਉਸ ਪੱਧਰ ਦੀ ਨਹੀਂ ਹੋਈ ਜਿਸ ਪੱਧਰ ਦੀ ਚਰਚਾ ਹੋਣੀ ਚਾਹੀਦੀ ਸੀ, ਤੇ ਨਤੀਜਾ ਇਹ ਨਿਕਲਿਆ ਕਿ ਹੁਣ ਚਰਚਾ ਦੂਸਰੇ ਪੱਖ ਤੋਂ ਹੋ ਰਹੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਅਕਾਲੀ ਲੀਡਰ ਆ ਸੁਖਬੀਰ ਸਿੰਘ ਬਾਦਲ ਪੱਖੀ, ਉਹ ਮੈਦਾਨ 'ਚ ਆ ਗਏ ਨੇ ਖੁੱਲ੍ਹ ਕੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਨਹੀਂ ਰਹਿਣਾ।
ਹੂੰ। ਜੀ। ਹੂੰ। ਹੂੰ ਹੂੰ।
ਮਤਲਬ ਕਿ ਜੇ ਤੁਸੀਂ ਉਹਨਾਂ ਦਾ ਅਸਤੀਫਾ ਪ੍ਰਵਾਨ ਕਰੋਗੇ ਤੇ ਫਿਰ ਸਾਡਾ ਵੀ ਅਸਤੀਫਾ ਬੋਝੇ 'ਚ ਹੈ ਕਿ ਆ ਚੱਕੋ ਤੇ ਆ ਚੱਕੋ ਬਸ।
ਜੀ ਜੀ ਜੀ।
ਕਹਾਣੀ
ਹਾਲਾਂਕਿ ਚਰਚਾ ਇਹ ਸੀ ਕਿ ਕੋਈ ਧਾਰਮਿਕ ਜਿਹੜਾ ਫੈਸਲਾ ਉਹ ਜਲਦੀ ਆਏਗਾ, ਪਰ ਅਸਤੀਫਾ ਆ ਗਿਆ ਪਹਿਲਾਂ।
ਜੀ।
ਜੀ। ਸਨੀ ਚੀਮਾ ਜੀ ਕਹਿ ਰਹੇ ਨੇ ਕਿ ਭਾਈ ਬਹੁਤ ਸੋਹਣਾ ਪ੍ਰੋਗਰਾਮ ਹੈ ਤੁਹਾਡਾ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਭਾਈ ਜੇ ਪੁਰਾਣੇ ਅਕਾਲੀ ਜਾਣਗੇ ਤਾਂ ਫੇਰ ਹੀ ਨਵਿਆਂ ਨੂੰ ਮੌਕਾ ਮਿਲੂਗਾ। ਤੇ ਇੱਧਰ ਮਿੱਤਰ ਇੱਕ ਕਹਿ ਰਹੇ ਨੇ ਕਿ ਭਾਈ ਪੰਜਵੇਂ ਨੰਬਰ 'ਤੇ ਸੀ ਟ੍ਰੈਂਡ ਦੇ ਵਿੱਚ ਵੀਕਐਂਡ 'ਤੇ, ਬੱਲੀ ਸਾਹਿਬ ਕਹਿ ਰਹੇ ਨੇ। ਇੱਕ ਮਿੱਤਰ ਜੀ ਕਹਿ ਰਹੇ ਨੇ, ਗ੍ਰੈਪੀ ਜੀ, ਇਹ ਕਹਿੰਦੇ ਨੇ ਕਿ ਅਸਤੀਫਿਆਂ ਦੇ ਪਿੱਛੇ ਅਮਿਤ ਸ਼ਾਹ ਦਾ ਵੀ ਰੋਲ ਹੈ ਕਹਿੰਦੇ ਨੇ। ਕੋਈ ਇਹ ਤਾਂ ਤੁਸੀਂ ਪਹਿਲਾਂ ਤੋਂ ਹੀ ਕੁਛ ਚੀਜ਼ਾਂ ਦੱਸਦੇ ਸੀਗੇ ਕਿ ਭਾਈ ਹੁੰਦਾ ਹੈ।
ਦੇਖੋ, ਇਹ ਇੱਕ ਤਰ੍ਹਾਂ ਨਾਲ ਥਿਊਰੀ ਹੈ ਕਿ ਸ਼ਾਇਦ ਭਾਜਪਾ ਜਿਹੜੀ ਹੈ ਉਹ ਇਹ ਚਾਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਤੇ ਅਸੀਂ ਅਲਾਇੰਸ ਕਰ ਲਈਏ, ਪਰ ਗੱਲ ਇਹ ਆ ਕਿ ਹਾਲ ਦੀ ਘੜੀ ਤਾਂ ਉਹਨਾਂ ਦਾ ਕੋਈ ਅਲਾਇੰਸ ਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਤੁੱਕ ਬਣਦਾ।
ਜੀ। ਜੀ ਜੀ। ਹੂੰ।
ਕੁਝ ਥਾਵਾਂ ਤੇ ਸਪੋਰਟ ਕਰ ਰਹੇ ਨੇ, ਜਿਵੇਂ ਆਪਾਂ ਗਿੱਦੜਬਾਹਾ ਦੇਖ ਰਹੇ ਹਾਂ, ਪਰ ਹਾਲੇ ਇਲੈਕਸ਼ਨ ਦੂਰ ਨੇ।
ਜੀ।
ਤਾਂ ਕੀ ਅਮਿਤ ਸ਼ਾਹ ਨੇ ਹੁਣ ਤੋਂ ਹੀ ਪਟਕਥਾ ਲਿਖਣੀ ਸਟਾਰਟ ਕਰ ਦਿੱਤੀ ਹੈ? ਉਹ ਤੇ ਉਲਝੇ ਹੋਏ ਨੇ ਝਾਰਖੰਡ ਤੇ ਮਹਾਰਾਸ਼ਟਰ ਦੀ ਲੜਾਈ 'ਚ, ਉੱਥੇ ਬਹੁਤ ਸਿਆਪਾ ਪਿਆ ਹੋਇਆ।
ਹੂੰ। ਜੀ ਜੀ ਜੀ। ਬਿਲਕੁਲ।
ਮਹਾਰਾਸ਼ਟਰ ਦੇ ਵਿੱਚ ਲੜਾਈ ਬਹੁਤ ਟੇਢੀ ਹੋ ਗਈ ਆ ਭਾਜਪਾ ਵਾਸਤੇ, ਹਾਲਾਂਕਿ ਸੌਖੀ ਦੂਜਿਆਂ ਵਾਸਤੇ ਵੀ ਨਹੀਂ ਹੈ, ਪਰ ਅਮਿਤ ਸ਼ਾਹ ਹੋਰੀ ਉੱਥੇ ਫਸੇ ਪਏ ਨੇ ਬਹੁਤ ਬੁਰੀ ਤਰ੍ਹਾਂ।
ਹੂੰ। ਜੀ ਜੀ। ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇੱਕ ਪਾਸੇ ਤੇ ਜਿਹੜਾ ਇਲੈਕਸ਼ਨ ਚੱਲ ਰਿਹਾ ਉਹਨੂੰ ਛੱਡ ਕੇ ਤੇ ਦੂਜੇ ਪਾਸੇ ਜਿੱਥੇ ਹਾਲੇ ਇਲੈਕਸ਼ਨ ਜਿਹੜਾ 2-2.5 ਸਾਲ ਦੂਰ ਆ, ਕਿ ਉਹਦੀ ਤਿਆਰੀ ਆਰੰਭ ਦਿੱਤੀ ਗਈ ਹੈ? ਸਵਾਲ ਤੇ ਫਿਰ ਇਹਦੇ ਚੋਂ ਇਹ ਵੀ ਨਿਕਲੇਗਾ ਨਾ।
ਹੂੰ
ਬਾਕੀ ਇਹ ਤੇ ਮੈਂ ਸ਼ੁਰੂ ਤੋਂ ਤੁਹਾਨੂੰ ਕਹਿੰਦਾ ਆਇਆ ਕਿ ਇੱਕ ਨਾ ਇੱਕ ਅਕਾਲੀ ਦਲ ਦੇ ਧੜੇ ਨਾਲ ਉਹਨਾਂ ਨੇ ਅਲਾਇੰਸ ਕਰਨਾ ਹੀ ਕਰਨਾ।
ਹੂੰ।
ਹੋ ਸਕਦਾ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਵੀ ਹੋ ਜਾਵੇ, ਮੈਂ ਉਸ ਗੱਲ ਤੋਂ ਇਨਕਾਰੀ ਨਹੀਂ ਹਾਂ, ਮੈਂ ਮੰਨਦਾ ਇਸ ਗੱਲ ਨੂੰ, ਪਰ ਵੱਡਾ ਮਸਲਾ ਤੇ ਇਹੋ ਹੀ ਆ ਨਾ ਕਿ ਮਹਾਰਾਸ਼ਟਰ ਦੇ ਵਿੱਚ, ਝਾਰਖੰਡ ਦੇ ਵਿੱਚ ਜਿਹੜੀ ਲੜਾਈ ਚੱਲਦੀ ਪਈ ਆ, ਚੱਲਦੀ ਲੜਾਈ 'ਚ ਛੱਡ ਕੇ ਉਹ ਉੱਧਰੋਂ ਤੇ ਇੱਧਰ ਆ ਕੇ ਇਹ ਸਾਰੀਆਂ ਗੋਟੀਆਂ ਫਿੱਟ ਕਰ ਰਹੇ, ਤੇ ਮੈਨੂੰ ਲੱਗਦਾ ਕਿ ਇਹ ਵੀ ਕੋਈ ਸਿਆਸੀ ਸੂਝ ਜਿਹੜੀ ਆ ਚੱਜਦੀ ਨਹੀਂ ਹੈਗੀ।
ਹੋ ਜਾਵੇ। ਜੀ ਜੀ ਬਿਲਕੁਲ। ਹੂੰ ਹੂੰ।
ਇਹਨਾਂ ਦਾ ਖਲਾਰਾ ਤੇ ਵੈਸੇ ਹੀ ਪਹਿਲਾਂ ਪਿਆ ਹੋਇਆ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਚਲੋ ਆਪਾਂ ਥੋੜ੍ਹਾ ਜਿਹਾ ਚੱਲੀਏ ਅੱਗੇ ਨੂੰ। ਮਨਜੀਤ ਜੀ ਪੁੱਛ ਰਹੇ ਨੇ ਕਿ ਬਰਨਾਲਾ ਦਾ ਕੀ ਹਾਲ ਹੈ, ਆਪਾਂ ਉਧਰ ਨੂੰ ਚੱਲ ਗਏ। ਜੀ, ਥੋੜ੍ਹਾ ਜਿਹਾ ਗਲਾ ਖਰਾਬ ਹੋ ਜਾਂਦਾ, ਮੌਸਮ ਦਾ ਕਰਕੇ ਹੋ ਜਾਂਦਾ। ਮਿੰਟੂ ਜੀ, ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਹੁਣ ਆਪਾਂ ਆਮ ਆਦਮੀ ਪਾਰਟੀ ਵਾਲੇ ਪਾਸੇ ਨੂੰ ਆ ਜਾਈਏ। ਉਧਰ ਬਾਜਵਾ ਸਾਹਿਬ ਐਕਟਿਵ ਨੇ ਪੂਰੇ, ਅਤੇ ਉਹ ਇੱਕ ਗੱਲ ਵੀ ਕਹਿ ਰਹੇ ਸੀਗੇ, ਉੱਧਰ ਮਾਨ ਸਾਹਿਬ ਦਾ ਜ਼ਿਕਰ ਹੋਇਆ, ਨਾਲ ਉਹ ਏਕਨਾਥ ਸ਼ਿੰਦੇ ਦਾ ਜ਼ਿਕਰ ਕਰ ਰਹੇ ਸੀਗੇ।